ਸਾਡੇ ਸਮਾਜ ਅੰਦਰ ਅੱਜ ਵੀ ਕੁਝ ਅਜਿਹੇ ਇਨਸਾਨ ਨੇ ਜੋ ਵਿਦੇਸ਼ਾਂ ਵਿੱਚ ਰਹਿਣ ਦੇ ਬਾਵਜੂਦ ਵੀ ਆਪਣੀ ਮਿੱਟੀ ਅਤੇ ਵਿਰਸੇ ਦੇ ਨਾਲ ਜੁੜੇ ਹੋਏ ਨੇ, ਜਿਸ ਦੀ ਤਾਜ਼ਾ ਮਿਸਾਲ ਮੋਗਾ ਜ਼ਿਲ੍ਹੇ ਦੇ ਪਿੰਡ ਸੈਦੋਕੇ ਵਿਖੇ ਦੇਖਣ ਨੂੰ ਮਿਲੀ ਹੈ, ਜਿੱਥੋਂ ਦੇ ਐਨਆਰਆਈ ਅਤੇ ਉੱਘੇ ਸਮਾਜ ਸੇਵੀ ਕਰਮਜੀਤ ਸਿੰਘ ਸੈਦੋਕੇ। ਬੇਸ਼ੱਕ ਉਹਨਾਂ ਪਿਛਲੇ ਲੰਬੇ ਸਮੇਂ ਤੋਂ ਅਮਰੀਕਾ ਵਿੱਚ ਸਖਤ ਮਿਹਨਤ ਕਰਕੇ ਵੱਡਾ ਨਾਂ ਬਣਾਇਆ ਹੈ, ਉੱਥੇ ਹੀ ਕਰਮਜੀਤ ਸਿੰਘ ਸੈਦੋਕੇ ਨੇ ਅਮਰੀਕਾ ਵਿੱਚ ਜਨਮੇ ਆਪਣੇ ਚਾਰਾਂ ਬੱਚਿਆਂ ਨੂੰ ਪੰਜਾਬ ਵਿੱਚ ਛੱਡ ਕੇ ਪੰਜਾਬੀ ਸਕੂਲਾਂ ਵਿੱਚ ਸਿੱਖਿਆ ਗ੍ਰਹਿਣ ਕਰਵਾਈ, ਉਪਰੰਤ ਅਮਰੀਕਾ ਵਿੱਚ ਸੈਟਲ ਕੀਤਾ। ਅੱਜ ਕਰਮਜੀਤ ਸਿੰਘ ਸੈਦੋਕੇ ਨੇ ਪਹਿਲ ਕਦਮੀ ਕਰਦਿਆਂ ਆਪਣੇ ਪਿੰਡ ਦੇ ਤਿੰਨ ਸਰਕਾਰੀ ਸਕੂਲਾਂ ਦੇ 450 ਬੱਚੇ ਅਤੇ ਉਹਨਾਂ ਦੇ ਮਾਪਿਆਂ ਨੂੰ ਅਡਾਪਟ ਕੀਤਾ ਹੈ। ਉਹਨਾਂ ਕਿਹਾ ਕਿ ਬੱਚਿਆਂ ਤੇ ਉਹਨਾਂ ਦੇ ਮਾਪਿਆਂ ਦੀ ਹਰ ਤਰੀਕੇ ਨਾਲ ਮਦਦ ਕੀਤੀ ਜਾਵੇਗੀ। ਨਾਲ ਦੀ ਨਾਲ ਉਹਨਾਂ ਸਕੂਲ ਟੀਚਰ ਨੂੰ ਅਪੀਲ ਕੀਤੀ ਹੈ ਕਿ ਉਹ ਸਰਕਾਰੀ ਸਕੂਲ ਵਿੱਚ ਬੱਚਿਆਂ ਨੂੰ ਪੰਜਾਬੀ ਭਾਸ਼ਾ ਦੇ ਨਾਲ-ਨਾਲ ਗੁਰਮੁਖੀ ਭਾਸ਼ਾ ਨੂੰ ਵੀ ਪਹਿਲ ਦੇ ਆਧਾਰ ਤੇ ਪ੍ਰਫੁੱਲਤ ਕਰਨ, ਤਾਂ ਜੋ ਸਾਡੇ ਬੱਚੇ ਗੁਰਮੁਖੀ ਪੜ੍ਹਨ ਦੇ ਨਾਲ-ਨਾਲ ਗੁਰਬਾਣੀ ਨਾਲ ਵੀ ਜੁੜ ਸਕਣ, ਜਾਂ ਕਿ ਹਰ ਸਾਲ ਗੁਰਮੁਖੀ ਭਾਸ਼ਾ ਦੇ ਮੁਕਾਬਲੇ ਕਰਾ ਕੇ ਬੱਚਿਆਂ ਨੂੰ ਵੱਡੇ ਨਾਮ ਦਿਆ ਕਰਨਗੇ। ਇਸ ਮੌਕੇ ਤੇ ਕਰਮਜੀਤ ਸਿੰਘ ਸੈਦੋਕੇ ਨੇ ਕਿਹਾ ਕਿ ਉਹ ਪਿੰਡ ਦੇ ਤਿੰਨੇ ਸਰਕਾਰੀ ਸਕੂਲਾਂ ਨੂੰ ਵਧੀਆ ਦਿੱਖ ਪ੍ਰਦਾਨ ਕਰਕੇ ਉਹਨਾਂ ਨੂੰ ਏਸੀ ਅਤੇ ਹੀਟਰ ਵਰਗੀਆਂ ਸਹੂਲਤਾਂ ਹਰ ਕਮਰੇ ਵਿੱਚ ਮੁਹੱਈਆ ਕਰਵਾਉਣਗੇ, ਤਾਂ ਜੋ ਸਾਡੇ ਬੱਚੇ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਵਿੱਚ ਪੜ੍ਹ ਕੇ ਪੰਜਾਬੀ ਭਾਸ਼ਾ ਨੂੰ ਚੰਗੀ ਤਰ੍ਹਾਂ ਪੜ੍ਹ ਸਕਣ। ਇਸ ਮੌਕੇ ਤੇ ਕਰਮਜੀਤ ਸਿੰਘ ਸੈਦੋਕੇ ਨੇ ਕਿਹਾ ਕਿ ਅੱਜ ਅਫਸੋਸ ਹੈ ਕਿ ਅਸੀਂ ਗੁਰਬਾਣੀ ਤੋਂ ਬੇਮੁਖ ਹੋ ਰਹੇ ਹਾਂ, ਜਿਸ ਦਾ ਮੁੱਖ ਕਾਰਨ ਸਾਨੂੰ ਗੁਰਮੁਖੀ ਦੇ 9 ਅੱਖਰਾਂ ਦਾ ਗਿਆਨ ਹੀ ਨਹੀਂ। ਮੌਕੇ ਤੇ ਉਹਨਾਂ ਕਿਹਾ ਕਿ ਪੰਜਾਬੀ ਭਾਸ਼ਾ ਸਭ ਤੋਂ ਉੱਤਮ ਭਾਸ਼ਾ ਹੈ। ਕੋਈ ਸਮਾਂ ਸੀ ਜਦੋਂ ਗੋਰੇ ਪੰਜਾਬੀ ਦੀ ਆਈਲੈਟਸ ਕਰਕੇ ਸਾਡੇ ਪੰਜਾਬ ਵਿੱਚ ਆਇਆ ਕਰਦੇ ਸਨ, ਪਰ ਅੱਜ ਅਫਸੋਸ ਹੈ ਕਿ ਸਾਡੇ ਬੱਚੇ ਫਿਰ ਇਹਨਾਂ ਗੋਰਿਆਂ ਦੇ ਗੁਲਾਮ ਹੋ ਰਹੇ ਨੇ। ਇਸ ਮੌਕੇ ਤੇ ਕਰਮਜੀਤ ਸਿੰਘ ਸੈਦੋਕੇ ਨੇ ਕਿਹਾ ਕਿ ਪੰਜਾਬੀ ਭਾਸ਼ਾ ਇੱਕ ਅਜਿਹੀ ਭਾਸ਼ਾ ਹੈ ਜਿਸ ਵਿੱਚ ਮਾਰੇ ਲਲਕਾਰੇ ਨਾਲ ਹਰ ਇੱਕ ਵਿਅਕਤੀ ਮੈਦਾਨ ਛੱਡ ਕੇ ਭੱਜ ਜਾਂਦਾ ਹੈ, ਪਰ ਅਜਿਹਾ ਹੋਰ ਕਿਸੇ ਵੀ ਭਾਸ਼ਾ ਵਿੱਚ ਲਲਕਾਰਾ ਨਹੀਂ ਵੱਜਦਾ। ਮੌਕੇ ਤੇ ਉਹਨਾਂ ਹੋਰ ਪਿੰਡਾਂ ਦੇ ਐਨਆਰਆਈ ਭਰਾਵਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਆ ਕੇ ਅੱਜ ਬਚਾ ਲਓ ਸਾਡੇ ਪੰਜਾਬ ਨੂੰ, ਆਪਣਾ ਪਿੰਡ ਹੀ ਅਡਾਪਟ ਕਰਕੇ ਬੱਚਿਆਂ ਨੂੰ ਪੰਜਾਬੀ ਤੇ ਪੰਜਾਬੀਅਤ ਨਾਲ ਜੋੜ ਕੇ। ਇਸ ਮੌਕੇ ਤੇ ਕਰਮਜੀਤ ਸਿੰਘ ਸੈਦੋਕੇ ਦੇ ਪਰਿਵਾਰ ਵੱਲੋਂ 450 ਬੱਚਿਆਂ ਨੂੰ ਗਰਮ ਕੋਟੀਆਂ, ਬੂਟ ਅਤੇ ਹੋਰ ਜ਼ਰੂਰਤਮੰਦ ਸਮਾਨ ਵੀ ਭੇਟ ਕੀਤਾ ਗਿਆ। ਹੋਰ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ ਪੂਰੀ ਖਬਰ।
ਸਾਹਿਬਾਨ, ਮੁੱਖ ਮਹਿਮਾਨ ਸਾਹਿਬਾਨ ਅਤੇ ਪਿੰਡ ਤੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਜੀ ਆਇਆਂ। ਸਾਰੇ ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਾਡਾ ਪਰਿਵਾਰ ਸ਼ੁਰੂ ਤੋਂ ਹੀ ਪੰਜਾਬ, ਪੰਜਾਬੀਅਤ ਅਤੇ ਸਿੱਖ ਧਰਮ ਨੂੰ ਅੱਗੇ ਵਧਾਉਣ ਲਈ ਦੇਸ਼ਾਂ ਵਿਦੇਸ਼ਾਂ ਵਿੱਚ ਉਪਰਾਲੇ ਕਰਦਾ ਰਿਹਾ ਹੈ। ਇਹ ਸੋਚ ਅੱਜ ਦੀ ਨਹੀਂ, ਪੀੜ੍ਹੀਆਂ ਦੀ ਹੈ, ਜਿਸ ਦੀ ਇੱਕ ਉਦਾਹਰਣ ਇਹ ਹੈ ਕਿ ਮੇਰੇ ਪਿਤਾ ਜੀ ਸਰਦਾਰ ਕਰਮਜੀਤ ਸਿੰਘ ਧਾਲੀਵਾਲ ਨੇ ਅਮਰੀਕਾ ਵਿੱਚ ਰਹਿਣ ਦੇ ਬਾਵਜੂਦ ਆਪਣੇ ਬੱਚਿਆਂ ਨੂੰ ਪੰਜਾਬ ਨਾਲ ਜੋੜਨ ਲਈ ਉਹਨਾਂ ਦੀ ਪਰਵਰਿਸ਼ ਤੇ ਪੜ੍ਹਾਈ ਪੰਜਾਬ ਵਿੱਚ ਹੀ ਕਰਨ ਦਾ ਫੈਸਲਾ ਕੀਤਾ। ਮੈਂ ਤੇ ਮੇਰੇ ਭੈਣ ਭਰਾ ਸਾਰੇ ਅਸੀਂ ਇਸੇ ਪਿੰਡ ਵਿੱਚ ਰਹੇ ਤੇ ਅਕਾਲ ਅਕੈਡਮੀ ਟੱਲੇਵਾਲ ਤੋਂ ਹੀ ਆਪਣੀ ਪੜ੍ਹਾਈ ਕੀਤੀ। ਉੱਥੇ ਅਸੀਂ ਪੰਜਾਬੀ, ਅੰਗਰੇਜ਼ੀ ਅਤੇ ਹਿੰਦੀ ਵਿੱਚ ਪੜ੍ਹਨਾ ਲਿਖਣਾ ਦੇ ਨਾਲ ਨਾਲ ਗੁਰਬਾਣੀ ਅਤੇ ਸਿੱਖੀ ਸਿਧਾਂਤਾਂ ਦੀ ਸਿੱਖਿਆ ਵੀ ਹਾਸਲ ਕੀਤੀ। ਇੱਥੇ ਸਾਡੇ ਦਾਦਾ ਦਾਦੀ ਸਾਡੇ ਨਾਲ ਰਹੇ ਤੇ ਉਹਨਾਂ ਨੇ ਹਮੇਸ਼ਾ ਸਾਨੂੰ ਪੰਜਾਬ ਦੀਆਂ ਜੜ੍ਹਾਂ ਨਾਲ ਜੋੜੀ ਰੱਖਿਆ। ਭਾਵੇਂ ਕਿ ਅੱਜ ਅਸੀਂ ਵਿਦੇਸ਼ਾਂ ਵਿੱਚ ਰਹਿੰਦੇ ਹਾਂ, ਪਰ ਅਸੀਂ ਅਜੇ ਵੀ ਪੰਜਾਬ ਅਤੇ ਪੰਜਾਬੀਅਤ ਦੀ ਗੱਲ ਕਰਦੇ ਹਾਂ ਤੇ ਪੰਜਾਬੀਅਤ ਨੂੰ ਅੱਗੇ ਵਧਾਉਣ ਦੀ ਸੋਚ ਰੱਖਦੇ ਹਾਂ। ਪਰ ਅੱਜ ਜਦੋਂ ਮੈਂ ਪੰਜਾਬ ਦਾ ਮਾਹੌਲ ਦੇਖਦੀ ਹਾਂ ਤਾਂ ਅੱਜ ਕੱਲ੍ਹ ਦੇ ਬੱਚਿਆਂ ਦਾ ਰੁਝਾਨ ਪੰਜਾਬੀ ਬੋਲੀ ਨੂੰ ਛੱਡ ਕੇ ਅੰਗਰੇਜ਼ੀ ਵੱਲ ਜ਼ਿਆਦਾ ਵਧਦਾ ਜਾ ਰਿਹਾ ਹੈ। ਬਹੁਤਿਆਂ ਦਾ ਮੰਨਣਾ ਹੈ ਕਿ ਪੰਜਾਬੀ ਬੋਲੀ ਘੱਟ ਪੜ੍ਹੇ ਲਿਖੇ ਜਾਂ ਪਛੜਿਆਂ ਦੀ ਬੋਲੀ ਹੈ ਤੇ ਅੰਗਰੇਜ਼ੀ ਜ਼ਿਆਦਾ ਸਮਝਦਾਰ, ਪਰ ਇਹ ਸੋਚ ਬਿਲਕੁਲ ਗਲਤ ਹੈ। ਪੰਜਾਬੀ ਬੋਲੀ ਦੇ ਨਾਲ ਜੁੜ ਕੇ ਵੀ ਤੁਸੀਂ ਬਹੁਤ ਤਰੱਕੀ ਤੇ ਕਾਮਯਾਬੀ ਹਾਸਲ ਕਰ ਸਕਦੇ ਹੋ। ਮੈਂ ਪੰਜਾਬ ਦੇ ਸਕੂਲ ਤੋਂ ਆਪਣੀ ਪੜ੍ਹਾਈ ਪੂਰੀ ਕਰਕੇ ਆਪਣੀ ਅੱਗੇ ਦੀ ਪੜ੍ਹਾਈ ਅਮਰੀਕਾ ਦੀ ਨਾਮੀ ਨਿਊਯਾਰਕ ਯੂਨੀਵਰਸਿਟੀ ਤੋਂ ਕੀਤੀ ਤੇ ਉੱਥੇ ਜਾ ਕੇ ਹਮੇਸ਼ਾ ਮੈਨੂੰ ਆਪਣੇ ਪੰਜਾਬੀ ਹੋਣ ਤੇ ਪੰਜਾਬੀ ਬੋਲੀ ਤੇ ਮਾਣ ਰਿਹਾ ਹੈ। ਮੈਨੂੰ ਕਦੇ ਵੀ ਇਹ ਨਹੀਂ ਲੱਗਿਆ ਕਿ ਮੈਂ ਕਿਸੇ ਤੋਂ ਘੱਟ ਜਾਂ ਪਿੱਛੇ ਹਾਂ। ਕਿਸੇ ਵੀ ਕੌਮ ਦੀ ਹੋਂਦ ਦਾ ਉਸ ਦੀ ਭਾਸ਼ਾ ਦੇ ਨਾਲ ਬਹੁਤ ਹੀ ਗੂੜ੍ਹਾ ਰਿਸ਼ਤਾ ਹੁੰਦਾ ਹੈ। ਕੋਈ ਵੀ ਕੌਮ ਉਦੋਂ ਹੀ ਅੱਗੇ ਵੱਧ ਸਕਦੀ ਹੈ ਜਦ ਤੱਕ ਉਸ ਦੀ ਭਾਸ਼ਾ ਜਿਉਂਦੀ ਰਹੇ। ਯਹੂਦੀਆਂ ਦੀ ਕੌਮ ਦੁਨੀਆ ਦੀ ਤਾਕਤਵਰ ਕੌਮਾਂ ਵਿੱਚੋਂ ਇੱਕ ਮੰਨੀ ਜਾਂਦੀ ਹੈ ਤੇ ਉਸ ਦਾ ਬਹੁਤ ਵੱਡਾ ਕਾਰਨ ਇਹ ਹੈ ਕਿ ਉਹਨਾਂ ਨੇ ਹਮੇਸ਼ਾ ਆਪਣੀ ਭਾਸ਼ਾ ਨੂੰ ਅੱਗੇ ਰੱਖਿਆ ਹੈ। ਆਪਣੀ ਭਾਸ਼ਾ ਬੋਲਣ ਤੇ ਪੜ੍ਹਨ ਲਿਖਣ ਕਰਕੇ ਹੀ ਅੱਜ ਉਹ ਦੁਨੀਆ ਦੀਆਂ ਤਾਕਤਵਰ ਕੌਮਾਂ ਵਿੱਚੋਂ ਇੱਕ ਮੰਨੀ ਜਾਂਦੀ ਹੈ। ਪਰ ਅੱਜ ਦਾ ਪੰਜਾਬ ਨਾ ਸਿਰਫ ਆਪਣੀ ਬੋਲੀ ਤੋਂ ਦੂਰ ਹੁੰਦਾ ਜਾ ਰਿਹਾ ਹੈ, ਆਪਣੀ ਕੌਮ ਤੋਂ ਵੀ ਦੂਰ ਹੁੰਦਾ ਜਾ ਰਿਹਾ ਹੈ। ਗੁਰਮੁਖੀ ਲਿਪੀ ਸਾਨੂੰ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਬਹੁਤ ਵਡਮੁੱਲੀ ਦੇਣ ਹੈ ਤੇ ਸਾਨੂੰ ਇਸ ਦੀ ਸੰਭਾਲ ਕਰਨੀ ਚਾਹੀਦੀ ਹੈ। ਜੇਕਰ ਬੱਚਿਆਂ ਨੂੰ ਗੁਰਮੁਖੀ ਪੜ੍ਹਨੀ ਤੇ ਲਿਖਣੀ ਆਵੇਗੀ ਤਾਂ ਹੀ ਉਹ ਗੁਰਬਾਣੀ ਨਾਲ ਜੁੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਪਦੇਸ਼ ਅਨੁਸਾਰ ਆਪਣੇ ਜੀਵਨ ਦੀ ਜਾਂਚ ਸਿੱਖ ਸਕਣਗੇ। ਅੱਜ ਦਾ ਇਹ ਉਪਰਾਲਾ ਵੀ ਮੈਂ ਆਪਣੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢ ਕੇ ਸਿੱਖੀ ਦੇ ਮੁੱਢਲੇ ਸਿਧਾਂਤ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੇ ਉਪਦੇਸ਼ ਤੇ ਚੱਲਣ ਦੀ ਇੱਕ ਕੋਸ਼ਿਸ਼ ਕੀਤੀ ਹੈ। ਮੈਂ ਸਮਝਦੀ ਹਾਂ ਕਿ ਅੱਜ ਮੈਂ ਜੋ ਵੀ ਹਾਂ ਆਪਣੇ ਪਰਿਵਾਰ ਦੇ ਸਹਿਯੋਗ, ਸਿੱਖੀ ਅਤੇ ਪੰਜਾਬੀ ਬੋਲੀ ਨਾਲ ਜੁੜੇ ਹੋਣ ਕਰਕੇ ਹਾਂ ਤੇ ਮੈਂ ਉਮੀਦ ਕਰਦੀ ਹਾਂ ਕਿ ਅੱਜ ਦਾ ਇਹ ਉਪਰਾਲਾ ਪੰਜਾਬ ਦੇ ਆਉਣ ਵਾਲੇ ਭਵਿੱਖ, ਸਾਡੇ ਵਿਦਿਆਰਥੀ, ਉਹਨਾਂ ਨੂੰ ਪੰਜਾਬੀ ਬੋਲੀ ਅਤੇ ਪੰਜਾਬੀਅਤ ਨਾਲ ਜੋੜਨ ਵਿੱਚ ਸਫਲ ਹੋ ਸਕੇਗਾ। ਇੱਕ ਵਾਰ ਫਿਰ ਤੁਹਾਡਾ ਸਭ ਦਾ ਇੱਥੇ ਆਉਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਇਹ ਤਾਂ ਹਮੇਸ਼ਾ ਅਸੀਂ ਪੰਜਾਬ ਨਾਲ ਜੁੜੇ ਹੋਏ ਹਾਂ, ਸਕੂਲਾਂ ਨਾਲ ਜੁੜੇ ਹੋਏ ਹਾਂ ਕਿ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਬਾਹਰ ਗਏ ਹਾਂ ਦਿਲ ਕਰਦਾ ਯਾਰ ਆਪਣਾ punjab ਚੇਂਜ ਕਰੀਏ, ਆਪਣਾ ਪਿੰਡ ਚੇਂਜ ਕਰੀਏ। ਬਾਹਰ ਚੇਂਜ ਕਰਨ ਨਾਲੋਂ ਆਪਾਂ ਸਾਰੇ ਐਨਆਰਆਈ ਆਪਣਾ ਪਿੰਡ ਹੀ ਅਡਾਪਟ ਕਰ ਲਈਏ, ਪਿੰਡਾਂ ਦੇ ਸਕੂਲ ਅਡਾਪਟ ਕਰ ਲਈਏ, ਅਸੀਂ ਕਾਫੀ ਕੁਝ ਚੇਂਜ ਕਰ ਸਕਦੇ ਹਾਂ। ਜਿਵੇਂ ਅੱਜ ਅਸੀਂ ਕੱਲ੍ਹ ਦੇ ਕਾਫੀ ਇੱਕ ਦੂਜੇ ਜਾਣਕਾਰੀ ਲੈ ਰਹੇ ਸੀ ਲੋਕਾਂ ਤੋਂ ਵੀ ਕੀ ਜ਼ਰੂਰਤ ਹੈ, ਤੇ ਐਂਡ 'ਤੇ ਜਾ ਕੇ ਨਿਕਲਿਆ ਸਾਨੂੰ ਜੇ ਇੱਕ ਦੂਆ ਆਪਣੀ ਗੁਰਮੁਖੀ ਦਾ ਆ ਰਿਹਾ, ਜੇ ਇੱਕ ਦੂਆ ਆਪਾਂ ਨੂੰ ਗੁਰਮੁਖੀ ਦਾ ਨਹੀਂ ਆਊਗਾ ਤੇ ਆਪਾਂ ਗੁਰਬਾਣੀ ਨਹੀਂ ਪੜ੍ਹ ਸਕਾਂਗੇ, ਗੁਰਬਾਣੀ ਨਹੀਂ ਪੜ੍ਹ ਸਕਾਂਗੇ, ਅਸੀਂ ਆਪਦੀ ਪੰਜਾਬੀ ਨਾਲ ਨਹੀਂ ਅਟੈਚ ਕਰ ਸਕਾਂਗੇ। ਅਸੀਂ ਗੁਰੂਆਂ ਦੀਆਂ ਜਿਹੜੇ ਐਡੇ ਵੱਡੇ ਗ੍ਰੰਥ ਲਿਖੇ ਹੋਏ ਆ, ਉਹਨਾਂ 'ਚ ਇੰਨਾ ਵੱਡੇ ਗੁਣ ਦੱਸੇ ਹੋਏ ਹੈਗੇ ਜ਼ਿੰਦਗੀ ਦੇ, ਤੇ ਅਸੀਂ ਸਿੱਖ ਨਹੀਂ ਸਕਾਂਗੇ। ਤੇ ਇਸ ਕਰਕੇ ਅਸੀਂ punjab ਦੇ ਨਾਲ ਜੁੜੇ ਹਾਂ, punjab 'ਚ ਆ ਕੇ ਹੈਲਪ ਦਿਲ ਕਰਦਾ ਗਾ। ਜਿਹੜੇ ਵੀ ਆਪਣੇ ਭਰਾ ਬੱਚੇ ਹੈਗੇ ਜਾਂ ਗਰੀਬਾਂ ਦੇ ਹੈਗੇ, ਉਹ ਵੀ ਯਾਰ ਆਪਣੇ ਪਿੰਡ ਦੇ ਹੀ ਹੈਗੇ, ਅਸੀਂ ਉਹਨਾਂ 'ਚ ਹੀ ਪੈਦਾ ਹੋਏ ਹੈਗੇ। ਆਪਦੀ ਯਾਰ ਜਿਹੜਾ ਧਰਤੀ ਆਵਾਜ਼ ਮਾਰਦੀ ਹੈ ਸਾਨੂੰ, ਆਪਦੇ ਲੋਕਾਂ ਨੂੰ ਇਕੱਠੇ ਕਰਕੇ ਖੜ੍ਹੇ ਹੋ ਗਏ, ਉਹ ਜਾਤ ਪਾਤ ਖਤਮ ਹੋਣੀ ਚਾਹੀਦੀ ਹੈ। ਮੈਂ punjab ਸਰਕਾਰ ਦੇ ਐਮਐਲਏ ਸਾਹਿਬ ਸਾਡੇ ਨਾਲ ਹੈ, ਜਾਤ ਪਾਤ ਖਤਮ ਹੋ ਜੇ ਤੇ ਅਸੀਂ ਕਲੰਕ ਸਮਝਦੇ ਹਾਂ, ਬੱਚੇ ਦੀ ਕਸੂਰ ਨਹੀਂ ਹੁੰਦਾ। ਜਦੋਂ ਸਕੂਲ 'ਚ ਐਡਮਿਸ਼ਨ ਲੈਂਦਾ ਜਾ ਕੇ, ਉਹੀ ਬੱਚੇ ਜਾਂਦੇ ਆ, 7-8 ਬੱਚੇ ਇਕੱਠੇ ਹੋ ਕੇ ਜਾਂਦੇ ਆ, ਇੱਕ ਜੱਟ ਸਿੱਖ ਲਿਖਦਾ, ਦੂਜਾ ਮਜ਼੍ਹਬੀ ਸਿੱਖ ਲਿਖਦਾ, ਰਮਦਾਸੀਆ ਸਿੱਖ ਲਿਖਦਾ, ਉਦੋਂ ਬੱਚਿਆਂ ਦੇ ਦਿਲ ਵੱਢੇ ਜਾਂਦੇ ਆ। ਉਹਨਾਂ ਦਾ ਕਸੂਰ ਨਹੀਂ ਹੁੰਦਾ ਵਿਚਾਰਿਆਂ ਦਾ ਕੋਈ, ਉਹਨਾਂ ਨੂੰ ਪਤਾ ਨਾ ਕਿਹਦੇ ਘਰੇ ਪੈਦਾ ਹੋਏ ਆ, ਪਰ ਸਾਡਾ ਸਿਸਟਮ ਉਹਨਾਂ ਨੂੰ ਜਾਤ ਪਾਤ 'ਚ ਵੰਡ ਦਿੰਦਾ। ਮੇਰੀ ਸਰਕਾਰ ਅੱਗੇ ਰਿਕੁਐਸਟ ਹੈ ਤੇ ਬਾਹਰਲੇ ਪਬਲਿਕ ਅੱਗੇ ਰਿਕੁਐਸਟ ਹੈ, ਆਪਾਂ ਹੰਭਲਾ ਮਾਰ ਕੇ ਜੇ ਇਹ ਕਾਲਮ ਹੀ ਬੰਦ ਕਰ ਦਈਏ ਸਕੂਲਾਂ ਦੇ ਵਿੱਚੋਂ, ਸ਼ਾਇਦ ਜਾਤ ਪਾਤ ਦਾ ਕਾਫੀ ਭੇਦਭਾਵ ਖਤਮ ਹੋ ਜੇ। ਇਹੀ ਅੱਗੇ ਬੇਨਤੀ ਹੈ ਵੀ ਸਾਰੇ ਜਾਣੇ ਐਨਆਰਆਈ ਇੱਥੋਂ ਪੰਜਾਬੀ, punjab ਨੂੰ ਮਾੜਾ ਨਾ ਕਹੀਏ, punjab ਬਹੁਤ ਚੰਗਾ ਦੇਸ਼ ਹੈਗਾ, ਇੱਥੋਂ ਹੀ ਗਏ ਆ ਯਾਰ, ਜੇ ਇੱਥੇ ਨਾ ਹੁੰਦੇ ਤਾਂ ਸ਼ਾਇਦ ਆਪਾਂ ਬਾਹਰ ਜਾ ਕੇ ਤਰੱਕੀ ਨਾ ਕਰਦੇ। ਉਦੋਂ ਵੀ ਇਹੀ ਕੁਛ ਚੱਲਦਾ ਸੀਗਾ, ਲੜਾਈਆਂ ਪੜਾਈਆਂ ਨਸ਼ੇ ਤਾਂ ਸਾਰੇ ਦੇਸ਼ਾਂ 'ਚ ਚੱਲਦੇ ਹੈਗੇ। ਅਸੀਂ punjab ਨੂੰ ਨਿੰਦਣਾ ਬੰਦ ਕਰੀਏ। Punjab ਬਹੁਤ ਵੱਡਾ, ਗੁਰੂਆਂ ਨੇ ਸ਼ਹੀਦੀਆਂ ਦਿੱਤੀਆਂ, ਕੋਈ ਕਾਰਨ ਸੀਗਾ। Punjab ਇੱਕ ਵਰਲਡ ਆ, ਸਾਡਾ ਰਾਜ ਸੀਗਾ ਸਿੱਖਾਂ ਦਾ, ਸਾਡਾ ਮਹਾਰਾਜਾ ਸਿੰਘ ਦਾ ਰਾਜ ਸਾਰੀ ਦੁਨੀਆ ਤੋਂ ਵਧੀਆ ਰਾਜ ਸੀਗਾ। ਅਸੀਂ ਛੱਡ ਕੇ ਕਿਉਂ ਭੱਜੀ ਜਾਂਦੇ ਹਾਂ? ਅਸੀਂ ਰਾਜ ਵਾਪਸ ਲੈਣਾ ਗਾ, ਅਸੀਂ ਇਦੋਂ ਵੀ ਸਟਰੋਂਗ ਹੋਣਾ ਗਾ। ਅਸੀਂ ਆਪਦੇ ਬੱਚਿਆਂ ਨੂੰ ਵਾਪਸ ਲੈ ਕੇ ਗਏ, ਆਪਦੇ ਆਪ ਨੂੰ ਵਾਪਸ ਲੈ ਕੇ ਆਏ, ਇੱਥੋਂ ਦੇ ਲੋਕਾਂ ਦੇ ਨਾਲ ਹੈਲਪ ਕਰੀਏ। ਆਪਾਂ ਕਦੇ ਵੀ ਨੈਗੇਟਿਵ ਨਾ ਸੋਚ ਕੇ ਪੋਜ਼ੀਟਿਵ ਚਲੇ ਗਏ ਤੇ ਹਮੇਸ਼ਾ ਚੜ੍ਹਦੀ ਕਲਾ 'ਚ ਵਾਹਿਗੁਰੂ ਸਾਡੇ ਨਾਲ ਰਹੇਗਾ।
ਕਰਮਜੀਤ ਜੀ, ਵੱਡੀ ਮਿਸਾਲ ਹੈ, ਤੁਸੀਂ ਲੰਬੇ ਸਮੇਂ ਤੋਂ ਵਿਦੇਸ਼ 'ਚ ਰਹਿ ਰਹੇ ਹੋ ਔਰ ਬੱਚੇ ਤੁਹਾਡੇ ਜਿਹੜੇ ਹੈ ਉੱਧਰ ਬਰਥ ਹੋਇਆ ਉਹਨਾਂ ਦਾ, ਉੱਧਰ ਜਨਮੇ ਹੈ, ਲੇਕਿਨ ਪੜ੍ਹਾਈ ਤੁਸੀਂ ਉਹਨਾਂ ਦੀ punjab ਦੇ ਵਿੱਚ ਕਰਾਈ ਹੈ।
ਹਾਂਜੀ, ਇਹੀ ਕਾਰਨ ਹੈ, ਕਿਉਂਕਿ ਮੈਂ ਸੋਚਦਾ ਵੀ ਜੇ ਤੁਹਾਡੀ ਬੋਲੀ ਟੁੱਟ ਗਈ ਤਾਂ ਕੁਛ ਵੀ ਨਹੀਂ ਗੇ ਤੁਸੀਂ, ਭਾਵੇਂ ਤੁਹਾਨੂੰ ਕੁਛ ਹੈਗਾ ਜਾਂ ਨਹੀਂ ਹੈਗਾ, ਤੁਹਾਡੀ ਮਾਂ ਬੋਲੀ ਹੈ ਜਿਹੜੀ ਜ਼ਰੂਰੀ ਹੈਗੀ, ਜਿਹੜੀ ਗੁਰੂਆਂ ਦੀ ਬੋਲੀ ਹੈਗੀ। ਗੁਰੂਆਂ ਨੇ ਸਾਨੂੰ ਬਖਸ਼ੀ ਹੈ, ਗੁਰੂਆਂ ਨੇ ਸ਼ਹੀਦੀਆਂ ਦਿੱਤੀਆਂ, ਆਪਦੇ ਬੱਚੇ ਸਾਡੇ ਲਈ ਸ਼ਹੀਦ ਕਰਾਏ, ਸਿੰਘ ਸਿੰਘ ਸ਼ਹੀਦ ਹੋਏ, ਕਿੰਨਾ ਕੁਛ ਹੋਇਆ ਸਾਡੇ ਗੁਰੂਆਂ ਨੇ ਘਾਲਾਂ ਘਾਲੀਆਂ। ਅਸੀਂ ਛੱਡ ਦਈਏ ਪੰਜਾਬੀ ਨੂੰ ਤਾਂ ਫਿਰ ਤਾਂ ਸਾਡੇ ਲਈ ਸ਼ਰਮ ਦੀ ਗੱਲ ਹੈ। ਮੈਂ ਬਾਹਰਲੇ ਲੋਕਾਂ ਨੂੰ, ਇੱਥੋਂ ਵਾਲਿਆਂ ਨੂੰ ਵੀ ਕਹਿੰਦਾ ਯਾਰ ਹਿੰਦੀ ਹੁੰਦੀ ਨੂੰ ਨਾ ਵਿੱਚ ਅੜਾਓ, ਆਹ ਹਿੰਦੀ ਬੋਲੋ, ਪਰਫੈਕਟ ਬੋਲੋ, ਕੋਈ ਗੱਲ ਨਹੀਂ, ਇੰਗਲਿਸ਼ ਬੋਲੋ, ਸਿੱਖੋ, ਪਰ ਆਪਦੀ ਮਾਂ ਬੋਲੀ ਨਾ ਛੱਡੋ। ਮਾਂ ਬੋਲੀ ਛੱਡਤੀ ਤੁਸੀਂ ਸਭ ਕੁਝ ਛੱਡਤਾ, ਫਿਰ ਤਾਂ ਤੁਹਾਡਾ ਵੇਸ ਹੀ ਕੋਈ ਨਾ ਰਹਿ ਗਿਆ। ਇਹਨੂੰ ਜ਼ਰੂਰ ਸਿੱਖੋ, ਇਹ ਆਪਣਾ ਗੁਰਮੁਖੀ ਨੂੰ ਸਿੱਖੋ ਪਲੀਜ਼। ਵੱਧ ਤੋਂ ਵੱਧ ਇਹੀ ਹੈ, ਸਾਰੇ ਜਾਣੇ ਆਪਾਂ ਹੰਭਲਾ ਮਾਰ ਗਏ, punjab ਨੂੰ ਅਣਖੀ punjab ਬਣਾਈਏ, ਡਰਪੋਕ punjab ਨਾ ਬਣਾਈਏ। ਯਾਰ ਇੱਥੇ ਆ ਗੋਲੀ ਚੱਲ ਗਈ, ਹੋ ਗਿਆ, ਕੁਛ ਨਹੀਂ ਚੱਲਦਾ। ਬਾਹਰਲੇ ਦੇਸ਼ਾਂ ਇੱਦੋਂ ਵੀ ਜ਼ਿਆਦਾ ਗੋਲੀਆਂ ਚੱਲ ਰਹੀਆਂ ਐ, ਇੱਥੇ ਤਾਂ ਕੁਛ ਵੀ ਨਹੀਂ ਉਹਦੇ ਮੁਕਾਬਲੇ 'ਚ। ਨਾਲੇ ਸਾਡਾ punjab ਆ ਯਾਰ, ਕੁਛ ਹੋ ਰਿਹਾ ਤਾਂ ਅਸੀਂ ਸੰਭਾਲਣਾ ਹੈ, ਸਾਡਾ ਆਪਦਾ ਸਾਰਿਆਂ ਦਾ ਹੈਗਾ ਇਹ। ਲੋਕਾਂ ਦੇ ਹੱਥ ਛੱਡ ਕੇ ਭੱਜਾਂਗੇ ਅਸੀਂ? ਗੈਰ ਹਾਂ, ਅਸੀਂ ਤਾਂ ਡਰਪੋਕ ਲੋਕ ਆ ਫਿਰ, ਅਸੀਂ ਤਾਂ ਪੰਜਾਬੀ ਡਰਪੋਕ ਹੋ ਹੀ ਨਹੀਂ ਸਕਦੇ ਗੇ। ਠੀਕ ਹੈ, ਪਲੀਜ਼ ਪੰਜਾਬੀਆਂ ਨੂੰ ਮੈਸੇਜ ਦਿਓ ਤੁਹਾਡੇ ਮੀਡੀਆ ਰਾਹੀਂ ਵੀ ਸਟਰੋਂਗ ਰਹੋ ਯਾਰ, ਪੰਜਾਬ ਆਪਣਾ ਗਾ, ਸਰਕਾਰ ਦੀ ਹੈਲਪ ਕਰੋ। ਜੋ ਵੀ ਸਰਕਾਰਾਂ ਆਉਂਦੀਆਂ ਗੀਆਂ, ਬਣਦੀਆਂ ਜਾਂ ਚੁਣੀਆਂ ਆਪਣੀਆਂ, ਤਾਂ ਉਹਨਾਂ ਦੇ ਪਾਲਿਸੀਆਂ ਦੇ ਨਾਲ ਸਹਿਮਤੀ ਹੋਵੋ, ਹਮੇਸ਼ਾ ਉਹਨਾਂ ਦੇ ਅਗੇਂਸਟ ਨਾ ਚੱਲੋ। ਹਾਂ, ਇਲੈਕਸ਼ਨ ਵੇਲੇ ਜ਼ੋਰ ਲਾ ਲਓ ਜਿਹੜਾ ਲਾਉਣਾ ਗਾ, ਉਦੋਂ ਕਟਾ ਕਟੀ ਕੱਢ ਲਓ ਜਿਹੜੀ ਕੱਢਣੀ ਆ। ਉਸ ਤੋਂ ਬਾਅਦ ਸਰਪੰਚ ਵੀ ਜਿੱਤਿਆ ਜਾਂਦਾ ਜਾਂ ਐਮਐਲਏ ਜਿੱਤਿਆ ਜਾਂਦਾ ਜਾਂ ਗੌਰਮੈਂਟ ਬਣਦੀ ਆ, ਉਹਦੀਆਂ ਸਪੋਰਟ ਕਰੋ ਯਾਰ, ਫੇਰ ਹੀ ਆਪਾਂ ਤਰੱਕੀ ਕਰ ਸਕਾਂਗੇ, ਨਹੀਂ ਤਾਂ ਆਪਾਂ ਅਗੇਂਸਟ ਹੀ ਚੱਲੀ ਚੱਲਾਂਗੇ।
ਕਰਮਜੀਤ ਜੀ, ਇੱਕ ਚੀਜ਼ ਦੇਖਦੇ ਆ, ਪੰਜਾਬ ਦੇ ਵਿੱਚ ਇੱਕ ਥੋੜ੍ਹਾ ਜਿਹਾ ਜੋ ਵੀ ਆਰਥਿਕ ਤੌਰ ਤੇ ਥੋੜ੍ਹਾ ਜਿਹਾ ਸੌਖਾ ਹੁੰਦਾ, ਉਹ ਪ੍ਰਾਈਵੇਟ ਸਕੂਲਾਂ ਵੱਲ ਭੱਜਦਾ ਕਿ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਂਦੇ ਆ, ਤੇ ਉੱਥੇ ਜਿਹੜੀ ਆਮ ਤੌਰ ਤੇ ਦੇਖਿਆ ਜਾਂਦਾ ਕਿ ਪੰਜਾਬੀ ਬੋਲਣ ਤੇ ਵੀ ਪਾਬੰਦੀ ਲਾ ਦਿੱਤੀ ਜਾਂਦੀ ਹੈ। ਤੇ ਤੁਸੀਂ ਅਜਿਹੇ ਵਿੱਚ ਆਪਣੇ ਬੱਚਿਆਂ ਨੂੰ ਪੰਜਾਬੀ ਨਾਲ ਜੋੜਿਆ, ਔਰ ਅਜਿਹੇ ਲੋਕਾਂ ਲਈ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਉਹ ਬਾਈ ਜੀ ਬੇਨਤੀ ਇਹੀ ਕਰਦਾ ਸਾਰਿਆਂ ਅੱਗੇ ਵੀ ਪੰਜਾਬੀ ਨੂੰ ਛੱਡ ਕੇ ਨਾ ਭੱਜੋ। ਜੇ ਇੰਗਲਿਸ਼ ਤੁਸੀਂ ਕਹਿੰਦੇ ਵੀ ਇੰਗਲਿਸ਼ ਬੋਲੀ ਹੈ ਇੱਕ, ਤੁਸੀਂ ਇੰਟੈਲੀਜੈਂਟ ਨਹੀਂ ਬਣਦੇ ਇੰਗਲਿਸ਼ ਬੋਲ ਕੇ। ਗੋਰੇ ਉੱਥੇ ਸੜਕਾਂ 'ਤੇ ਧੱਕੇ ਖਾਂਦੇ ਹੈਗੇ, ਹੈਂ, ਗੋਰੇ ਸਾਡੇ ਲਈ ਕੰਮ ਕਰਦੇ ਹੈਗੇ। ਇੰਗਲਿਸ਼ ਕੋਈ ਵੱਡੀ ਗੱਲ ਨਹੀਂ ਬੋਲਣਾ, ਇਹ ਤਾਂ ਬੋਲੀ ਹੈ ਇੱਕ। ਤੁਸੀਂ ਇਹ ਨਾ ਸੋਚੋ ਵੀ ਯਾਰ ਆਪਦੀ ਯਾਰ ਇੰਨੀ ਸਟਰੋਂਗ ਲੈਂਗੁਏਜ ਬੋਲੀ ਛੱਡ ਕੇ ਅਸੀਂ ਬਾਹਰ ਭੱਜ ਗਏ ਤੇ ਇੰਗਲਿਸ਼ ਸਿੱਖੀਏ ਕੋਈ। ਹਾਂ, ਸਿੱਖੋ, ਹਿੰਦੀ ਸਿੱਖੋ, ਹੋਰ ਭਾਸ਼ਾ ਸਿੱਖੋ, ਪਰ ਆਪਦੀ ਬੋਲੀ ਨਾ ਤੋੜੋ। ਮੈਂ ਇਸ ਕਰਕੇ ਆਪਦੇ ਬੱਚਿਆਂ ਨੂੰ ਇੱਥੇ ਲੈ ਕੇ ਆਇਆ। ਮੈਂ ਸਭ ਕੁਝ ਦੇਖ ਕੇ ਦੁਨੀਆ 'ਚ ਮੈਂ ਨਾ ਆਪਦੀ ਪੰਜਾਬੀ, ਆਪਦਾ ਪੰਜਾਬ, ਤੁਹਾਡਾ ਕਲਚਰ ਹੈ ਜਿਹੜਾ ਤੁਹਾਡੇ ਨਾਲ ਰਹਿਣਾ ਗਾ। ਤੁਹਾਡੇ 'ਚ ਅਣਖ ਇਹਨਾਂ ਨੇ ਪਾਉਣੀ ਆ ਕਿ ਬਾਕੀਆਂ 'ਚ। ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਹਿੰਦੀ ਦੇ ਵਿੱਚ ਲਲਕਾਰਾ ਮਾਰ ਕੇ ਦੇਖੋ, ਵੰਗਾਰ ਕੇ ਦੇਖੋ, ਵੰਗਾਰ ਨਹੀਂ ਬਣਦੀ। ਇੰਗਲਿਸ਼ ਵੰਗਾਰ ਕੇ ਦੇਖੋ, ਵੰਗਾਰ ਨਹੀਂ ਬਣਦੀ। ਪੰਜਾਬੀ 'ਚ ਰੋਅਬ ਮਾਰ ਕੇ ਦੇਖੋ, ਦਬਕਾ ਮਾਰ ਕੇ ਦੇਖੋ, ਬੋਲੇ ਸੋ ਨਿਹਾਲ ਕਹਿ ਚਾਈਨਾ ਵਾਲੇ ਬਾਰਡਰ ਛੱਡ ਕੇ ਭੱਜਦੇ ਆ। ਅੱਜ ਦੀਆਂ ਵੀ ਐਗਜ਼ਾਮਪਲਾਂ, ਆਪਾਂ ਪੁਰਾਣੀਆਂ ਨਹੀਂ ਕਹਿੰਦੇ, ਅੱਜ ਦੀਆਂ ਐਗਜ਼ਾਮਪਲਾਂ ਥੋੜ੍ਹੇ ਸਾਲ ਪਹਿਲਾਂ ਹੀ ਹੋ ਕੇ ਹਟਿਆ। ਪੰਜਾਬੀ 'ਚ ਬੜੀ ਪਾਵਰ ਹੈ, ਪੰਜਾਬੀ 'ਚ ਬਹੁਤ ਸ਼ਕਤੀ ਹੈਗੀ। ਇਕੱਲੇ ਅੰਗਰੇਜ਼ਾਂ ਨੇ ਪੰਜਾਬ ਨੂੰ ਵੱਢਿਆ ਗਿਆ ਪੰਜਾਬੀ ਖਾਤਰ, ਆਪਾਂ ਤੋਂ ਬੋਲੀ ਖਿੱਚਣ ਦੀ ਖਾਤਰ। ਇੰਡੀਆ ਸਰਕਾਰ, ਇੰਡੀਆ ਗੌਰਮੈਂਟ ਦਾ ਨੁਕਸਾਨ ਨਹੀਂ ਹੋਇਆ ਜਾਂ ਇੰਡੀਆ ਕੰਟਰੀ ਦਾ ਨੁਕਸਾਨ ਨਹੀਂ, ਪੰਜਾਬੀਆਂ ਦਾ ਨੁਕਸਾਨ ਹੋਇਆ ਜਦੋਂ ਗੋਰੇ ਛੱਡ ਕੇ ਗਏ ਆ, ਸਾਡਾ ਪੰਜਾਬ ਵੱਢਿਆ ਗਿਆ ਹੈਗਾ। ਕਾਰਨ ਕੀ ਸੀ ਵੀ ਇਹ ਸਟਰੋਂਗ ਨਾ ਹੋ ਜਾਣ। ਅਸੀਂ ਫੇਰ ਆ ਰਹੇ ਹੈਗੇ, ਸਾਡੇ ਕੈਨੇਡਾ ਦੇ ਵਿੱਚ ਐਮਪੀ ਬਣੇ ਹੈਗੇ ਸਿੱਖ ਸਾਹਿਬ, ਸਿੱਖ ਅੰਮ੍ਰਿਤਧਾਰੀ ਸਿੰਘ ਆ ਜਿਹੜੇ ਐਮਪੀ ਵੱਡੇ ਵੱਡੇ ਮਿਨਿਸਟਰੀਆਂ ਦੇ ਅਹੁਦੇ ਤੇ ਗਏ ਆ। ਦੂਜੇ ਕੰਟਰੀ ਹੈ ਆਸਟ੍ਰੇਲੀਆ, ਬਾਕੀਆਂ ਦੇਸ਼ਾਂ 'ਚ ਅਸੀਂ ਧਮਾਕਾਂ ਪਾ ਰਹੇ ਹੈਗੇ, ਪਰ ਉਹ ਬੰਦੇ ਬੜੇ ਪਿਓਰ ਆ, ਬੜੇ ਇੰਟੈਲੀਜੈਂਸ ਤਰੀਕੇ ਨਾਲ ਚੱਲ ਰਹੇ ਹੈਗੇ। ਅਸੀਂ ਸਾਰੇ ਹੋ ਕੇ ਉੱਥੋਂ ਵਾਲੇ ਤੇ ਇੱਥੋਂ ਵਾਲੇ, ਉੱਥੇ ਵੀ ਪੰਜਾਬੀ ਚੱਲ ਰਹੀ ਹੈ ਸਕੂਲਾਂ ਦੇ ਵਿੱਚ, ਵੱਧ ਤੋਂ ਵੱਧ ਪੰਜਾਬੀ ਪੜ੍ਹਾਈਏ। ਬਹੁਤ ਲੋਕ ਪੜ੍ਹਾ ਰਹੇ ਆ ਬੱਚਿਆਂ ਨੂੰ, ਪੰਜਾਬੀ ਨਾਲ ਜੋੜ ਰਹੇ ਆ, ਅੰਮ੍ਰਿਤਧਾਰੀ ਸਿੱਖ ਹੈਗੇ ਇੱਥੇ ਵੀ ਆਪਾਂ। ਪਰ ਬਾਹਰਲਿਆਂ ਨੂੰ ਇੱਥੋਂ ਜ਼ਿਆਦਾ ਲੱਗਦਾ, ਪੰਜਾਬ ਦੇ ਵਿੱਚ ਜ਼ਿਆਦਾ ਡਰ ਬਣਿਆ ਹੋਇਆ ਇਹਨਾਂ ਚੀਜ਼ਾਂ ਦਾ। ਅਸੀਂ ਜੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਣੇ ਆ, ਉੱਥੇ ਹਿੰਦੀ ਨਾਲ ਧੱਕਾ ਕੀਤਾ ਜਾਂਦਾ। ਯਾਰ ਮੈਂ ਇੱਕ ਗੱਲ ਕਰਦਾ, ਅਸੀਂ ਹਰੀ ਸਿੰਘ ਨਲੂਏ ਦੇ ਵਾਰਸ ਸਮਝਦੇ ਆ। ਇੱਕ ਸਾਡੇ ਪ੍ਰਿੰਸੀਪਲ ਨੂੰ ਜਾਂ ਸਕੂਲ ਵਾਲਿਆਂ ਨੂੰ ਜਾ ਕੇ ਸਾਡੇ ਲੋਕ ਕਹਿ ਨਹੀਂ ਸਕਦੇ ਅਸੀਂ ਨਹੀਂ ਬੱਚੇ ਪੜ੍ਹਾਉਣੇ ਇੱਥੇ। ਤੁਹਾਡੀ ਅਣਖ ਕਿੱਥੇ ਮਰ ਜਾਂਦੀ ਹੈ ਉਦੋਂ? ਕਿਉਂ ਅਸੀਂ ਗੁਲਾਮ ਬਣ ਕੇ ਉਹਨਾਂ ਸਕੂਲਾਂ 'ਚ ਆਪਦੇ ਬੱਚੇ ਪੜ੍ਹਾਉਣੇ ਆ? ਫਿਰ ਦੂਜੇ ਪਾਸੇ YouTube ਤੇ ਬਾਕੀ ਚੀਜ਼ਾਂ ਜਾ ਕੇ ਦੇਖਦੇ ਆ, ਅਸੀਂ ਤਾਂ ਸ਼ੇਰ ਆਂਗੇ, ਅਸੀਂ ਤਾਂ ਫਲਾਣੇ ਗਿੱਦੜ ਆ। ਮੈਂ ਕਹਿੰਦਾ ਤੁਸੀਂ ਹੈਂ ਇੱਕ ਪ੍ਰਿੰਸੀਪਲ ਦੇ ਕਹਿਣੋਂ ਕਿ ਜਾਂ ਹਿੰਦੀ ਸਕੂਲਾਂ 'ਚ ਆਪਦੇ ਬੱਚਿਆਂ ਨੂੰ ਟੌਰਚਰ ਕਰਦੇ ਆ, ਉਹ ਵੀ ਪੰਜਾਬ ਦੇ ਵਿੱਚ। ਸਾਡੇ ਬੱਚੇ ਹਰਿਆਣੇ 'ਚ ਜਾਣ ਵੱਖਰੀ ਗੱਲ ਹੈ, ਦੂਜੀਆਂ ਯੂਪੀ 'ਚ ਜਾਣ ਵੱਖਰੀ ਗੱਲ ਹੈ, ਉੱਥੇ ਹਿੰਦੀ ਮੀਡੀਅਮ ਹੈ। ਸਾਡੇ ਪੰਜਾਬ 'ਚ ਪੰਜਾਬ ਮੀਡੀਅਮ ਹੋਣਾ ਚਾਹੀਦਾ। ਐਮਐਲਏ ਸਾਹਿਬ ਖੜ੍ਹੇ ਆ, ਮੈਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ ਰਿਕੁਐਸਟ ਬੇਨਤੀ ਕਰਦਾ ਵੀ ਕਿਤੇ ਪੰਜਾਬ ਦੇ ਵਿੱਚ ਇਹ ਬੰਦ ਕੀਤਾ ਜਾਵੇ, ਵੀ ਪੰਜਾਬੀ ਹਮੇਸ਼ਾ ਪਹਿਲੇ ਨੰਬਰ 'ਤੇ ਆਵੇ, ਇਸ ਤਰ੍ਹਾਂ ਹੋਵੇ ਹਿੰਦੀ ਪਹਿਲਾਂ ਲਾਈ ਜਾਵੇ ਸਕੂਲਾਂ ਦੇ ਵਿੱਚ।
ਕਿੰਨੇ ਬੱਚੇ ਹੁਣ ਅਡਾਪਟ ਕੀਤੇ ਗਏ ਆ ਤੁਹਾਡੇ ਵੱਲੋਂ?
ਮੈਨੂੰ ਲੱਗਦਾ 420 ਬੱਚਾ ਸੀ ਕੋਈ, ਤੇ ਮੈਂ ਸਾਰਿਆਂ ਨੂੰ ਅਡਾਪਟ ਕੀਤਾ ਹੈਗਾ ਵੀ ਜੋ ਵੀ ਉਹਨਾਂ ਦੇ ਨੀਡਸ ਹੋਣਗੀਆਂ, ਐਕਚੁਅਲੀ ਉਹਨਾਂ ਦੇ ਫੈਮਲੀਆਂ ਦੀ ਵੀ ਪ੍ਰੋਬਲਮ ਆਉਣਗੀਆਂ ਨਾ, ਮੈਂ ਵਾਹਿਗੁਰੂ ਦੀ ਮੈਨੂੰ ਸ਼ਕਤੀ ਦੇਵੇ, ਮੈਂ ਉਹਨਾਂ ਦੀ ਹੈਲਪ ਕਰੂੰਗਾ। ਜਿਵੇਂ ਐਮਐਲਏ ਸਾਹਿਬ ਨੇ ਅੱਗੇ ਛੋਟੀ ਜਿਹੀ ਬੇਨਤੀ ਕੀਤੀ ਸੀ ਵੀ ਆਪਣਾ ਭਰਤ ਪਾਉਣੀ ਆ, ਤਾਂ ਡਨ ਹੈ ਰਾਈਟ ਵੇ, ਕਿਉਂਕਿ ਮੈਂ ਤਾਂ ਚਾਹੁੰਦਾ ਮੈਨੂੰ ਕੰਮ ਦਿਓ ਕਰਨ ਨੂੰ ਕੋਈ, ਮੈਂ ਪਿੰਡਾਂ ਦੇ ਵਿੱਚ ਹੀ ਕਰਨਾ ਗਾ। ਜੇ ਸਾਡਾ ਪਿੰਡ ਸਟਰੋਂਗ ਹੋਊਗਾ ਤਾਂ ਅਸੀਂ ਬੱਚੇ ਆਪਦੇ ਪਿੰਡ ਦੇ ਸਟਰੋਂਗ ਹੋਵਾਂਗੇ, ਫੇਰ ਹੀ ਬਾਹਰ ਜਾ ਕੇ ਦੂਜਿਆਂ ਨੂੰ ਕਹਿ ਸਕਾਂਗੇ। ਇਸ ਕਰਕੇ ਮੈਂ ਆਪਦੇ ਬੱਚਿਆਂ ਨੂੰ ਪਹਿਲਾਂ ਇੱਥੇ ਭੱਠੀ 'ਚ ਪਾਇਆ ਲਿਆ ਕੇ ਪੰਜਾਬ ਦੀ 'ਚ। ਇਹਨਾਂ ਨੇ ਇੱਥੇ ਮੱਖੀਆਂ ਮੱਛਰਾਂ ਦੇ ਵਿੱਚ ਰਹਿ ਕੇ ਗਰਮੀਆਂ 'ਚ ਸਕੂਲਾਂ 'ਚ ਆਮ ਲੋਕਾਂ 'ਚ ਗਏ ਹੈਗੇ, ਇੱਥੋਂ ਪਿੰਡ 'ਚੋਂ ਗਏ ਹੈਗੇ ਇਹ। ਮੈਂ ਆਪਦੇ ਬੱਚਿਆਂ ਨੂੰ ਪਹਿਲਾਂ ਇਹ ਚੀਜ਼ ਟਰਾਈ ਕਰਕੇ ਫਿਰ ਦੂਜਿਆਂ ਨੂੰ ਕਹਿਣ ਲੱਗਿਆ। ਇਹ ਨਹੀਂ ਕਹਿਣ ਲੱਗਿਆ ਵੱਲ ਦੂਜਿਆਂ ਨੂੰ ਜਾ ਕੇ ਤੁਸੀਂ ਆਹ ਖੱਡ 'ਚ ਹੱਥ ਪਾਓ, ਮੈਂ ਬੀਨ ਵਜਾਉਣਾ ਗਾ, ਮੈਂ ਉਹ ਨਹੀਂ ਕਰਦਾ। ਹਮੇਸ਼ਾ ਇਹ ਪਹਿਲਾਂ ਕਰਦਾ, ਬਾਅਦ 'ਚ ਦੂਜਿਆਂ ਨੂੰ ਕਹਿਣਾ ਵੀ ਆਹ ਵੀ ਕਰੋ।
ਦੇਖੋ, ਜਿਹੜਾ ਗੁਰਮੁਖੀ ਨੂੰ ਉਤਸ਼ਾਹਿਤ ਕਰਨ ਦਾ ਉਪਰਾਲਾ ਇਹਨਾਂ ਨੇ ਕੀਤਾ, ਬਹੁਤ ਹੀ ਸ਼ਲਾਘਾਯੋਗ ਆ। ਅੱਜ ਸਾਡੇ ਬੱਚਿਆਂ ਨੂੰ ਗੁਰਮੁਖੀ ਦੇ ਬਾਰੇ ਬਹੁਤ ਘੱਟ ਗਿਆਨ ਆ। ਗੁਰਮੁਖੀ ਦਾ ਗਿਆਨ ਹੋਣਾ ਅਤੀ ਜ਼ਰੂਰੀ ਆ। ਜਿੰਨੀ ਦੇਰ ਤੱਕ ਅਸੀਂ ਆਪਣੀ ਮਾਤ ਭਾਸ਼ਾ ਨੂੰ ਚੰਗੀ ਤਰ੍ਹਾਂ ਸਿੱਖਾਂਗੇ ਨਹੀਂ, ਪੜ੍ਹਾਂਗੇ ਨਹੀਂ, ਉਨੀ ਦੇਰ ਤੱਕ ਅਸੀਂ ਤਰੱਕੀ ਨਹੀਂ ਕਰ ਸਕਦੇ। ਇਸ ਕਰਕੇ ਇਹਨਾਂ ਦਾ ਇਹ ਉਪਰਾਲਾ ਬਹੁਤ ਹੀ ਸ਼ਲਾਘਾਯੋਗ ਆ। ਔਰ ਇਸ ਦੇ ਨਾਲ ਹੀ ਜੋ ਇਹਨਾਂ ਨੇ ਸਕੂਲਾਂ ਦੇ ਬੱਚਿਆਂ ਨੂੰ ਕਿਤਾਬਾਂ ਜਾਂ ਬੈਗ, ਵਰਦੀਆਂ, ਕੱਪੜੇ, ਜੋ ਵੀ ਇਹਨਾਂ ਨੇ ਸਮਾਨ ਦਿੱਤਾ, ਉਹ ਵੀ ਬੜਾ ਸ਼ਲਾਘਾਯੋਗ ਆ, ਕਿਉਂਕਿ ਦਾਨ ਕਰਨ ਦੇ ਬੜੇ ਤਰੀਕੇ ਨੇ, ਪਰ ਜਿਹੜਾ ਸਕੂਲਾਂ ਦੇ ਬੱਚਿਆਂ ਨੂੰ ਜਾਂ ਜਿਹੜੇ ਮਰੀਜ਼ ਆ ਉਹਨਾਂ ਦੇ ਇਲਾਜ ਲਈ ਦਾਨ ਕਰਨਾ, ਉਹ ਇੱਕ ਸਭ ਤੋਂ ਮਹਾਨ ਦਾਨ ਮੰਨਿਆ ਜਾਂਦਾ। ਅੱਜ ਬਹੁਤ ਸਾਰੇ ਸਕੂਲਾਂ ਦੇ ਬੱਚੇ, ਇਹਨਾਂ ਦੇ ਪਿੰਡ ਦੇ ਜਿੰਨੇ ਵੀ ਸਕੂਲ ਨੇ ਪ੍ਰਾਇਮਰੀ ਸਕੂਲ, ਉਹਨਾਂ ਦੇ ਬੱਚੇ ਆਏ ਨੇ, ਉਹਨਾਂ ਨੂੰ ਬੈਗ ਦਿੱਤੇ ਗਏ ਨੇ, ਹੋਰ ਵਰਦੀਆਂ ਦਿੱਤੀਆਂ ਗਈਆਂ ਨੇ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਦਾਨ ਕਰਦੇ ਰਹਿਣਗੇ, ਸਮਾਜ ਸੇਵਾ ਦੇ ਖੇਤਰ ਦੇ ਵਿੱਚ ਕੰਮ ਕਰਦੇ ਰਹਿਣਗੇ।
ਐਮਐਲਏ ਸਾਹਿਬ ਹੋਰ ਵੀ ਕਈ ਵਿਕਾਸ ਕਾਰਿਆਂ ਵਾਸਤੇ ਵੀ ਫੰਡ ਦਿੰਦੇ ਰਹਿੰਦੇ ਨੇ, ਪੰਜਾਬੀ ਨੂੰ ਪ੍ਰਮੋਟ ਕਰਨ ਲਈ ਵੀ ਕਾਫੀ ਸੱਭਿਆਚਾਰਕ ਮੇਲੇ ਕਰਵਾਉਂਦੇ ਨੇ।
ਦੇਖੋ ਜੀ, ਮੇਰਾ ਇਸ ਪਰਿਵਾਰ ਦੇ ਨਾਲ ਬੜਾ ਪੁਰਾਣਾ ਵਾਹ ਵਾਸਤਾ। ਮੈਂ ਲੰਬੇ ਸਮੇਂ ਤੋਂ ਸਰਦਾਰ ਕਰਮਜੀਤ ਸਿੰਘ ਜੀ ਧਾਲੀਵਾਲ USA ਸਾਹਿਬ ਨੂੰ ਚੰਗੀ ਤਰ੍ਹਾਂ ਜਾਣਦਾ।
ਜਦੋਂ ਤੋਂ ਮੈਂ ਇਹਨਾਂ ਦੇ ਨਾਲ ਜੁੜਿਆ, ਮੈਂ ਉਸ ਸਮੇਂ ਤੋਂ ਦੇਖਦਾ ਆ ਰਿਹਾ ਕਿ ਚਾਹੇ ਕੋਈ ਟੂਰਨਾਮੈਂਟ ਹੋਵੇ, ਚਾਹੇ ਧਾਰਮਿਕ ਕਿਤੇ ਗੁਰਦੁਆਰਾ ਸਾਹਿਬਾਨ ਦੀ ਉਸਾਰੀ ਹੋ ਰਹੀ ਹੋਵੇ, ਚਾਹੇ ਕਿਤੇ ਵੀ ਹੋਰ ਸਮਾਜ ਸੇਵੀ ਕੰਮ ਚੱਲਦੇ ਹੋਣ, ਇਹਨਾਂ ਦਾ ਵੱਡੇ ਪੱਧਰ ਤੇ ਯੋਗਦਾਨ ਹੁੰਦਾ ਔਰ ਹਮੇਸ਼ਾ ਰਹੇਗਾ ਵੀ, ਕਿਉਂਕਿ ਇਹਨਾਂ ਦਾ ਇੱਕ ਸੁਭਾਅ ਲੋਕਾਂ ਨੂੰ ਸਮਰਪਿਤ ਹੋ ਕੇ ਕੰਮ ਕਰਨ ਦਾ।
ਮੋਗਾ ਤੋਂ ਸਰਬਜੀਤ ਰੌਲੀ ਦੀ ਰਿਪੋਰਟ।